ਘੁੰਮਣ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਜਿਹੜਾ ਅੱਜ ਦਾ ਕੈਂਪ ਲੱਗਿਆ ਹੈ, ਇਸ ਦਾ ਤਰਨਜੀਤ ਸਿੰਘ ਨਿਮਾਣਾ ਤੇ ਇਹਨਾਂ ਦੀ ਪੂਰੀ ਟੀਮ ਨੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ 1984 ਦੇ ਜੋ ਘੱਲੂਘਾਰਾ ਹੈ, ਉਹਦੇ ਸੰਬੰਧ 'ਚ ਲਗਾਇਆ ਗਿਆ ਹੈ, ਕਿਉਂਕਿ ਬੜਾ ਦੁਖਾਂਤ ਹੈ। ਆਪਾਂ ਚਾਹੇ 1984 ਦਾ ਘੱਲੂਘਾਰੇ ਦੀ ਗੱਲ ਕਰੀਏ ਤੇ ਜਾਂ ਜੋ ਲਾਸਾਨੀ ਸ਼ਹਾਦਤ ਹੈਗੀ ਹੈ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ, ਉਹਦੀ ਗੱਲ ਕਰੀਏ, ਇਹ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਜੋ ਹਰ ਸਾਲ ਔਰ ਕਈ ਵਰਿਆਂ ਤੋਂ ਸਰਦਾਰ ਤਰਨਜੀਤ ਸਿੰਘ ਨਿਮਾਣਾ ਦੇ ਨਾਲ ਟੀਮ ਕਰਦੀ ਆ ਰਹੀ ਹੈ। ਕਹਿੰਦੇ ਖੂਨਦਾਨ ਮਹਾਨ ਦਾਨ। ਔਰ ਮੈਨੂੰ ਯਾਦ ਆ ਕਿ ਇੰਨੇ ਸਮੇਂ ਦੇ ਵਿੱਚ ਸੌਵਾਂ ਦੀ ਗਿਣਤੀ ਛੱਡੋ, ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਵੱਲੋਂ ਦਾਨ ਦਿੱਤੇ ਗਏ, ਜਿਹੜੇ ਸਾਡੇ ਭਰਾਵਾਂ ਭੈਣਾਂ ਵੱਲੋਂ ਦਿੱਤੇ ਹੋਏ ਖੂਨ ਹੈ, ਜਿਹਦੀ ਕਿ ਸੇਵਾ ਸੰਭਾਲ ਅਤੇ ਕੈਂਪ ਦੀ ਜਿਹੜੀ ਹੈ ਲਵਾਉਣ ਦੀ ਜ਼ਿੰਮੇਵਾਰੀ ਮੁੱਖ ਸੇਵਾਦਾਰ ਸਰਦਾਰ ਤਰਨਜੀਤ ਸਿੰਘ ਨਿਮਾਣਾ ਦੇ ਉੱਤੇ, ਨਿਮਾਣਾ ਜੀ ਦੇ ਉੱਤੇ ਲੱਗੀ ਹੋਈ ਹੈ। ਉਹ ਸੇਵਾ ਦਾ ਚੱਲਦਿਆਂ ਹਜ਼ਾਰਾਂ ਦੀ ਗਿਣਤੀ ਵਿੱਚ ਜ਼ਿੰਦਗੀਆਂ ਬਚਾਈਆਂ ਗਈਆਂ ਨੇ। ਔਰ ਮੈਂ ਰਿਣੀ ਹਾਂ ਇਹਨਾਂ ਦਾ ਔਰ ਖੁਸ਼ਨਸੀਬ ਹਾਂ ਕਿ ਜਿੱਥੇ ਮੇਰੇ ਇਹਨਾਂ ਨਾਲ ਨਿੱਜੀ ਸੰਬੰਧ ਨੇ, ਉਹ ਤੋਂ ਇਲਾਵਾ ਪਰਿਵਾਰਕ ਸੰਬੰਧ ਦੇ ਸਿਆਸੀ ਸੰਬੰਧ ਸਾਡੇ ਹੈਗੇ। ਅਸੀਂ ਇੱਕੋ ਮਾਂ ਪਾਰਟੀ ਨੂੰ ਦੋਨੋਂ ਬਿਲੋਂਗ ਕਰਦੇ ਹਾਂ, ਉਹਦੇ ਵਿੱਚ ਹੈਗੇ ਹਾਂ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਇਹਨਾਂ ਦੇ ਕੀਤੇ ਹੋਏ ਕੰਮਾਂ 'ਤੇ, ਮਨੁੱਖਤਾ ਲਈ ਕੀਤੇ ਹੋਏ ਕੰਮ 'ਤੇ, ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਪੂਰੀ ਪੰਜਾਬ ਦੇ ਵਿੱਚ ਕੀਤੀ ਹੋਈ ਸੇਵਾ 'ਤੇ। ਇਹਨਾਂ ਦਿੱਤੀ ਹੋਈ ਸੇਵਾ ਬਹੁਤ ਮਹਾਨ ਹੈ, ਜਿੱਥੇ ਸਾਡੇ ਸਮਾਜ ਪ੍ਰਤੀ ਹੈਗੀ ਹੈ, ਉਸ ਤੋਂ ਇਲਾਵਾ ਕਿਸਾਨੀ ਪ੍ਰਤੀ ਵੀ ਇਹਨਾਂ ਦੀ ਬਹੁਤ ਸੇਵਾ।
ਸਰ, ਜਿੱਥੇ ਘਰ ਦੇ ਲੈ ਕੇ ਲੋਕ ਚੋਣ ਪ੍ਰਚਾਰ 'ਚ ਲੱਗੇ ਹੋਏ, ਤੁਸੀਂ ਖੂਨ ਦੇ ਦਾਨ ਕੈਂਪ ਦੇ ਉੱਤੇ ਆਏ ਹੋ ਅੱਜ ਦਿਨ ਦੀ ਮਹੱਤਤਾ ਨੂੰ ਸਮਝਦੇ ਹੋਏ, ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਵੇਖੋ, ਗੱਲ ਇੱਦਾਂ ਕਹਿੰਦੇ ਆ ਕਿ ਜਿਹੜੇ ਅਸੀਸਾਂ ਨੇ ਨਾ, ਕੰਮ ਉਹ ਕਰਦੀਆਂ। ਹੁਣ ਚੋਣ ਪ੍ਰਚਾਰ ਵਿੱਚ ਤਾਂ ਸਾਰੇ ਲੁਧਿਆਣੇ ਨੂੰ ਕੀ ਪੂਰੇ ਪੰਜਾਬ ਨੂੰ ਜਾਂ ਪੂਰੇ ਵਰਲਡ ਨੂੰ ਸਾਡੇ ਬਾਰੇ ਪਤਾ ਹੈ। ਮੈਨੂੰ ਇੱਕ ਤੁਹਾਡੇ ਵਰਗੇ ਜਰਨਲਿਸਟ ਨੇ ਅੱਜ ਇੱਕ ਸਵਾਲ ਪੁੱਛਿਆ, ਬਹੁਤ ਸਾਡਾ ਭਰਾ ਹੈ, ਉਹ ਕਹਿੰਦਾ ਘੁੰਮਣ ਸਾਹਿਬ, ਲੋਕੀ ਕਹਿੰਦਾ ਤੁਸੀਂ ਪੈਂਟ ਤੇ ਕਮੀਜ਼ ਜ਼ਿਆਦਾ ਪਾਉਂਦੇ ਹੋ, ਕੁੜਤਾ ਪਜਾਮਾ ਘੱਟ ਪਾਉਂਦੇ ਹੋ, ਐਤਵਾਰ ਦੀ ਐਤਵਾਰ ਕੁੜਤਾ ਪਜਾਮਾ ਪਾਉਂਦੇ ਹੋ। ਮੈਂ ਕਿਹਾ ਕੋਈ ਜਾਨਵਰ ਹੁੰਦੇ ਨੇ ਜਿਹੜੇ ਅੰਦਰੋਂ ਕੁਝ ਹੋਰ ਹੁੰਦੇ ਤੇ ਬਾਹਰੋਂ ਕੁਝ ਹੋਰ ਹੁੰਦੇ ਆ। ਮੇਰੇ ਤਾਂ ਅੰਦਰੋਂ ਵੀ ਉਹੀ ਆ ਤੇ ਬਾਹਰੋਂ ਵੀ ਉਹੀ ਆ। ਇਸ ਕਰਕੇ ਮੈਂ 7 ਦਿਨਾਂ 'ਚੋਂ 6 ਦਿਨ ਆਪਣੇ ਕੋਟ, ਆਪਣੇ ਪੈਂਟ ਸ਼ਰਟ ਹੀ ਪਾਉਂਦਾ, ਕਿਉਂਕਿ ਮੈਂ ਇਹਨਾਂ ਆਮ ਸਾਰੇ ਪਰਿਵਾਰਾਂ 'ਚੋਂ ਆ, ਆਮ ਪਰਿਵਾਰਾਂ 'ਚ ਉੱਠੇ ਹੋਏ ਆ। ਸੋ ਮੈਨੂੰ ਜੋ ਪਿਆਰ, ਸਤਿਕਾਰ ਔਰ ਅਸੀਸਾਂ ਦਾਨ ਕਰਨ ਦੇ ਵਿੱਚ ਔਰ ਖੂਨਦਾਨ ਚ ਆ ਕੇ ਮਿਲਦੀਆਂ ਨੇ, ਉਹ ਸ਼ਾਇਦ ਅਸੀਸਾਂ ਮੈਨੂੰ ਲੋਕਾਂ ਨਾਲ ਝੂਠ ਬੋਲ ਕੇ ਨਹੀਂ ਮਿਲਦੀਆਂ।
ਅੱਜ ਦਾ ਜੋ ਕੈਂਪ ਹੈ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ, ਸਾਡੇ ਵੀਰ ਤਰਨਜੀਤ ਨਿਮਾਣਾ ਨੇ ਆਪਣੀ ਮਿਹਨਤ ਸਦਕਾ ਇਹ ਕੈਂਪ, ਬਹੁਤ ਹੀ ਵੱਡਾ ਕੈਂਪ ਲਗਾਇਆ ਹੈ, ਜੋ ਕਿ ਬੜੇ ਸ਼ਲਾਘਾ ਦੇ ਯੋਗ ਨੇ। ਇੰਨੇ ਸਾਲਾਂ ਤੋਂ ਨਿਰੰਤਰ ਬਲੱਡ ਡੋਨੇਸ਼ਨ ਕੈਂਪ ਦੀ ਸੇਵਾ ਨਿਭਾ ਰਹੇ ਨੇ। ਜਿਵੇਂ ਲੋਕਾਂ ਦਾ ਧਿਆਨ ਹੁੰਦਾ ਕਦੀ ਕੋਈ ਕਾਰਜ ਕਰਕੇ ਆਪਣੀ ਪਬਲਿਸਿਟੀ ਅਟੈਂਡ ਕਰਨਾ, ਪਰ ਇਹ ਨਹੀਂ, ਇਹ ਸੇਵਾ ਭਾਵਨਾ ਇੰਨੇ ਸਾਲ ਤੋਂ ਸੇਵਾ ਨਿਭਾ ਰਹੇ ਨੇ। ਇੰਨਾ ਕੁ ਵੱਡਾ ਸ਼ਲਾਘਾਯੋਗ ਕਦਮ ਹੈ। ਇਹ ਖਾਲੀ ਜਿਹੜੇ ਹਜ਼ਾਰਾਂ ਯੂਨਿਟ ਬਲੱਡ ਲੈ ਚੁੱਕੇ ਨੇ ਨਾ ਡੋਨੇਟ, ਇਹ ਖਾਲੀ ਬਲੱਡ ਡੋਨੇਸ਼ਨ ਨਹੀਂ ਹੈ, ਇਹ ਹਜ਼ਾਰਾਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਈਆਂ ਨੇ ਇਹਨਾਂ ਨੇ। ਦੇਖੋ, ਉਹਨਾਂ ਦੇ ਕਿੰਨੀਆਂ ਅਸੀਸਾਂ, ਕਿੰਨੀਆਂ ਦੁਆਵਾਂ ਇਸ ਪਰਿਵਾਰ ਦੇ ਨਾਲ ਹੋਣਗੀਆਂ। ਸੋ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਹਾਂ ਵੀ ਸਾਨੂੰ ਵੀ ਇਹੋ ਜਿਹੀ NGO ਦੇ ਨਾਲ ਜੁੜਨ ਦਾ ਮੌਕਾ ਮਿਲਿਆ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ ਅਤੇ ਆਪਣੇ ਵੀਰ ਤਰਨਜੀਤ ਨਿਮਾਣਾ ਦੇ, ਜਿਹਨੇ ਸਾਨੂੰ ਵੀ ਆਪਣੇ ਨਾਲ ਸੇਵਾ ਦੇਣ ਦਾ ਮੌਕਾ ਦਿੱਤਾ। ਅਤੇ ਪਰਮਾਤਮਾ ਚਰਨਾਂ 'ਚ ਬੇਨਤੀ ਕਰਦਾ ਹਾਂ ਵੀ ਇਸੇ ਤਰ੍ਹਾਂ ਨਿਰੰਤਰ ਹੀ ਅੱਗੇ ਹੀ ਬਲੱਡ ਡੋਨੇਸ਼ਨ ਕੈਂਪ ਲੱਗਦੇ ਰਹਿਣ। ਅਤੇ ਦੇਖੋ ਜੀ, ਘੁੰਮਣ ਸਾਹਿਬ, ਆਪਾਂ ਇੱਥੇ ਨਾ ਕੋਈ ਪੋਲੀਟੀਕਲ ਗੱਲ ਨਾ ਕਰੀਏ, ਕਿਉਂਕਿ ਘੁੰਮਣ ਸਾਹਿਬ ਵੀ ਬੜੇ ਸੇਵਾ ਭਾਵ ਵਾਲੇ ਬੰਦੇ ਨੇ। ਉਹਨਾਂ ਨੇ ਹਮੇਸ਼ਾ ਹੀ ਪੋਲੀਟਿਕਸ, ਚਲੋ ਪਹਿਲੀ ਵਾਰੀ ਉਹਨਾਂ ਚਾਂਸ ਹੈ, ਉਹਨਾਂ ਨੇ ਹਮੇਸ਼ਾ ਹੀ ਲੋਕਾਂ ਦੀ ਸੇਵਾ ਹੀ ਕੀਤੀ ਹੈ। ਉਹਨਾਂ ਦੀ ਛਵੀ ਅੱਜ ਤੱਕ ਬੇਦਾਗ ਛਵੀ ਹੈ। ਬਾਕੀ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਇੱਥੇ ਸਿਰਫ ਇੱਕ ਸੇਵਾ ਭਾਵ ਨਾਲ ਹਰ ਕੋਈ ਆਉਂਦਾ ਹੈ, ਚਾਹੇ ਕਿਸੇ ਪੋਲੀਟੀਕਲ ਪਾਰਟੀ ਦਾ ਬੰਦਾ ਹੈ। ਬਲੱਡ ਡੋਨੇਸ਼ਨ ਕੈਂਪ ਲੋਕਾਂ ਦੀ ਜ਼ਿੰਦਗੀ ਬਚਾਉਂਦਾ ਹੈ। ਸਭ ਨੂੰ ਬੇਨਤੀ ਕਰਦਾ ਯੂਥ ਨੂੰ ਵੀ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਅਤੇ ਲੋਕਾਂ ਦੀ ਜ਼ਿੰਦਗੀਆਂ ਬਚਾਓ ਅਤੇ ਸਾਡਾ ਤੇ ਤਰਨਜੀਤ ਨਿਮਾਣਾ ਸਾਥ ਦਿਓ ਵੀ ਅਸੀਂ ਅੱਗੋਂ ਤੋਂ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।